ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਡਾਕਟਰ ਹਰਨਾਮ ਸਿੰਘ ਜੀ ਨੇ ਇੱਕ ਨਵੀਂ ਐਜੂਕੇਸ਼ਨਲ ਵੀਡੀਓ। ਐਜੂਕੇਸ਼ਨਲ ਵੀਡੀਓ ਦਾ ਮਤਲਬ ਹੁੰਦਾ ਹੈ, ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ, ਤੁਹਾਨੂੰ ਤੁਸੀਂ ਉਸ ਚੀਜ਼ ਤੋਂ ਸਿੱਖੋਗੇ, ਆਪਣਾ ਦਿਮਾਗ ਲਗਾਓਗੇ ਕਿਸ ਤਰੀਕੇ ਇਹ ਕੀ ਚੀਜ਼ਾਂ ਹੈਗੀਆਂ। ਆਪਣੇ ਤੁਹਾਨੂੰ ਜਦੋਂ ਜਾਣਕਾਰੀ ਹੋਏਗੀ ਤੇ ਫਿਰ ਤੁਸੀਂ ਡਾਕਟਰ ਦੇ ਨਾਲ ਉਸ ਚੀਜ਼ ਨੂੰ ਜਾ ਕੇ ਅੱਗੇ ਸਲਾਹ ਕਰੋਗੇ ਤੇ ਫਿਰ ਤੁਹਾਡੇ ਕੋਲ ਜਿਹੜੀਆਂ ਉਹ ਚੀਜ਼ਾਂ ਦੀ ਜਾਣਕਾਰੀ ਜਦੋਂ ਹੋਏਗੀ ਤੇ ਤੁਸੀਂ ਬੈਟਰ ਤਰੀਕੇ ਨਾਲ ਇਲਾਜ ਕਰ ਸਕਦੇ ਹੋ। ਜੇ ਤੁਹਾਨੂੰ ਆਪਣੇ ਆਪ ਵੀ ਸਮਝ ਆਉਂਦੀ ਹੈ ਤਾਂ ਤੁਸੀਂ ਉਹਦੇ ਤੋਂ ਵੀ ਬਹੁਤ ਕੁਝ ਹਾਸਲ ਕਰ ਸਕਦੇ ਹੋ। ਸੋ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਨੱਕ ਦੀ। ਨੱਕ ਜਿਹੜਾ ਕਿ ਸਿੱਧਾ ਦਰਵਾਜ਼ਾ ਜਿਹੜਾ ਉਹ ਦਿਮਾਗ ਦਾ ਦਰਵਾਜ਼ਾ ਹੈ। ਨੱਕ ਦਰਵਾਜ਼ਾ ਦਿਮਾਗ ਦਾ ਹੈ ਤੇ ਦਿਮਾਗ ਦਿਮਾਗ ਜਿਹੜਾ ਉਹ ਪੂਰੀ ਬਾਡੀ ਨੂੰ ਕੰਟਰੋਲ ਕਰਦਾ। ਆਪਾਂ ਜੇ ਇਸ ਨੂੰ ਕਹਿ ਦਈਏ ਵੀ ਪੂਰੀ ਬਾਡੀ ਦਾ ਗ੍ਰਿਡ ਹੈ ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ। ਪੂਰੀ ਬਾਡੀ ਨੂੰ ਕੰਟਰੋਲ ਜਿਹੜਾ ਕਰਨ ਵਾਲਾ ਨਰਵਸ ਸਿਸਟਮ ਹੈ, pituitary gland, hypothalamus gland, pineal gland, ਸਾਰੇ ਗਲੈਂਡ ਜਿਹੜੇ ਮੇਨ ਗਲੈਂਡ ਨੇ ਇਹ ਦਿਮਾਗ ਦੇ ਵਿੱਚ ਪਏ ਨੇ। Nervous system, central nervous system ਜਿਹੜਾ ਉਹ ਇੱਥੋਂ ਜਿਹੜਾ ਚੱਲਦਾ ਹੈਗਾ ਉਹ ਦਿਮਾਗ ਤੋਂ ਚੱਲਦਾ ਹੈਗਾ। ਤਾਂ ਦਿਮਾਗ ਦਾ ਸਿੱਧਾ ਜਿਹੜਾ ਦਰਵਾਜ਼ਾ ਉਹ ਨੱਕ ਹੈ ਤੇ ਜੇ ਨੱਕ ਦੇ ਵਿੱਚ ਅ, ਆਪਾਂ ਇ- ਇਲਾਜ ਕਰਨਾ ਤੇ ਆਪਾਂ ਨੱਕ ਦੇ ਰਾਹੀਂ ਇਲਾਜ ਕਰੀਏ ਤੇ ਉਹ ਜ਼ਿਆਦਾ ਜਿਹੜਾ ਇਫੈਕਟਿਵ ਹੋਏਗਾ, ਸਿੱਧਾ ਸਿੱਧਾ ਜਿਹੜਾ ਉਹ ਦਿਮਾਗ ਨੂੰ ਉਹ ਚੀਜ਼ਾਂ ਪਹੁੰਚਣਗੀਆਂ। ਨੱਕ ਨਾਲ ਆਪਾਂ ਨੱਕ ਦੇ ਵਿੱਚ ਕੀ ਚੀਜ਼ਾਂ ਪਾਈਏ, ਕਿਹੜਾ ਤੇਲ ਪਾਈਏ, ਕੋਈ ਘਿਓ ਪਾਈਏ, ਕੀ ਪਾਈਏ ਜਿਹਦੇ ਨਾਲ ਜਿਹੜਾ ਬਾਡੀ ਜਿਹੜੀ ਹੈ ਉਹ ਠੀਕ ਹੋ ਜਾਂਦੀ। ਪਰ ਇੱਕ ਗੱਲ ਯਾਦ ਰੱਖਣਾ, ਨੱਕ ਜਿਹੜਾ ਇੱਕ ਐਸੀ ਚੀਜ਼ ਹੈ ਉਹਦੇ ਵਿੱਚ ਹਰ ਚੀਜ਼ ਆਪਣੇ ਲੈਵਲ ਦੇ ਉੱਤੇ ਆਪਣੇ ਹਿਸਾਬ ਦੇ ਨਾਲ ਨਹੀਂ ਕੀਤੀ ਜਾ ਸਕਦੀ ਹੁੰਦੀ। ਇਹ ਇੱਕ ਤਰੀਕੇ ਦੇ ਨਾਲ ਜਿਹੜੀ ਹੈ ਜੇਕਰ ਕੀਤੀ ਜਾਵੇ ਤਾਂ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਅੱਗੇ ਇਫੈਕਟ ਹੁੰਦੀ ਹੈ। ਤਾਂ ਜਿੱਦਾਂ ਜਿੱਦਾਂ ਡਾਕਟਰ ਹਰਨਾਮ ਸਿੰਘ ਜੀ ਸਾਡੇ ਨਾਲ ਅ, ਆਪਾਂ ਉਹਦੇ ਤੇ ਡਿਸਕਸ ਕਰਾਂਗੇ ਕਿਹੜੇ ਰੋਗ ਦੇ ਵਿੱਚ ਆਪਾਂ ਕਿਹੜਾ ਤੇਲ ਪਾਣਾ ਹੈ, ਕਿਹੜੇ ਰੋਗ ਦੇ ਵਿੱਚ ਆਪਾਂ ਘਿਓ ਪਾਣਾ ਹੈ, ਕਿਹੜੇ ਰੋਗ ਦੇ ਵਿੱਚ ਆਪਾਂ ਕੀ ਪਾਣਾ ਹੈ, ਜਿਹਦੇ ਨਾਲ ਬਾਡੀ ਜਿਹੜੀ ਆ ਉਹ ਰੋਗਾਂ ਤੋਂ ਮੁਕਤ ਹੋਏਗੀ। ਆਪਾਂ ਅੱਜ ਪੂਰੇ ਗੱਲ ਦੇ ਉੱਤੇ ਚਰਚਾ ਕਰਾਂਗੇ। ਜੇਕਰ ਆਪਾਂ ਗੱਲ ਦਿਮਾਗ ਦੀ ਕੀਤੀ ਹੈ ਤੇ ਉਹ ਦਿਮਾਗ ਦੇ ਰੋਗਾਂ ਦੇ ਉੱਤੇ ਤਾਂ ਜ਼ਿਆਦਾ ਇਫੈਕਟ ਕਰੇਗੀ ਕਰੇਗੀ, ਇਹਦੇ 'ਚ ਕੋਈ ਦੋ ਰਾਏ ਹੈ ਨਹੀਂ। ਸੋ ਡਾਕਟਰ ਸਾਹਿਬ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਵੰਤ ਜੀ, ਔਰ ਬਾਕਮਾਲ ਤੁਸੀਂ ਜਾਣਕਾਰੀ, ਜੇ ਮੈਂ ਕਹਾਂ ਤੇ ਇੱਕ ਭੂਮਿਕਾ ਬਹੁਤ ਅੱਛੀ ਤੁਸੀਂ ਬੰਨ੍ਹਦੇ ਹੋ ਤੇ ਉਹਦੇ ਲਈ ਬਹੁਤ ਤੁਹਾਡਾ ਧੰਨਵਾਦ। ਦਰਸ਼ਕ ਇਸੇ ਲਈ ਤੁਹਾਡਾ ਬਹੁਤ ਜ਼ਿਆਦਾ ਸਨਮਾਨ ਤੇ ਪਿਆਰ ਤੁਹਾਨੂੰ ਦਿੰਦੇ ਨੇ, ਸੋ ਮੇਰੇ ਵੱਲੋਂ ਵੀ ਧੰਨਵਾਦ ਤੁਹਾਨੂੰ। ਅਹ ਜੀ ਅਹ ਹੁਣ ਗੱਲ ਕਰਦੇ ਹਾਂ ਕੁਲਵੰਤ ਜੀ, ਜਿਵੇਂ ਤੁਸੀਂ ਵੀਡੀਓ ਦੇ ਸ਼ੁਰੂ 'ਚ ਕਿਹਾ ਕਿ ਸਾਨੂੰ ਨੱਕ ਦੇ ਰਾਹੀਂ ਅਸੀਂ ਆਪਣੀ ਬਿਮਾਰੀਆਂ ਦਾ ਇਲਾਜ ਕਿਵੇਂ ਕਰ ਸਕਦੇ ਹਾਂ।
ਸ਼ੁਕਰੀਆ। ਬਿਲਕੁਲ।
ਆਯੁਰਵੇਦ ਦੇ ਵਿੱਚ ਇਸ ਅਹ, ਜਿਹੜੀ ਪ੍ਰਣਾਲੀ ਹੈ ਨੱਕ ਦੇ ਰਾਹੀਂ ਦਵਾਈ ਕੋਈ ਵੀ ਲੈਣੀ, ਉਹਨੂੰ ਨਾਸਕਾ ਕਿਹਾ ਜਾਂਦਾ ਹੈ।
ਨਾਸਕਾ ਜਿਹੜੀ ਪ੍ਰਣਾਲੀ ਹੈ, ਉਹਦੇ ਰਾਹੀਂ ਅਸੀਂ ਬਹੁਤ ਸਾਰੇ ਜਿਹੜੇ ਇਹੋ ਜਿਹੇ ਰੋਗ ਨੇ ਜਿਹੜੇ ਸਾਨੂੰ ਦਵਾਈਆਂ ਖਾਣ ਦੀ ਲੋੜ ਨਹੀਂ ਗੀ, ਸਿਰਫ ਨੱਕ ਦੇ ਰਾਹੀਂ ਅਸੀਂ ਲੈ ਕੇ ਤੇ ਉਹਨਾਂ ਤੋਂ ਅਸੀਂ ਉਹਦੇ ਜਿਹੜੇ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹਾਂ ਖਾਣ ਦੇ ਨਾਲ।
ਹੂੰ
ਜਿਵੇਂ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਜਿਹੜੇ ਲੋਕਾਂ ਨੂੰ ਧੂੜ ਮਿੱਟੀ ਤੋਂ ਅਲਰਜੀ ਹੁੰਦੀ ਹੈ, ਸਾਈਨੋਸਾਈਟਸ ਦੀ ਗੱਲ ਕਰਦੇ ਹਾਂ ਆਪਾਂ ਜਾਂ ਐਲਰਜਿਕ ਸਾਈਨੋਸਾਈਟਸ ਦੀ, ਮੌਸਮ ਦੀ ਤਬਦੀਲੀ ਨਾਲ ਛਿੱਕਾਂ ਆ ਜਾਂਦੀਆਂ, ਅੱਖਾਂ 'ਚੋਂ ਪਾਣੀ ਵਗਦਾ, ਨਜ਼ਲਾ ਜ਼ੁਕਾਮ ਹੋ ਜਾਂਦਾ, ਉਹਨਾਂ ਲੋਕਾਂ ਨੂੰ ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਅਸੀਂ ਜਿਹੜਾ ਉਹ ਨੇਤੀ ਜਿਹੜੀ ਹੈ, ਜਲ ਨੇਤੀ ਕਰਾਉਣ ਦੀ ਜਿਹੜੀ ਹੈ ਕਿਰਿਆ ਉਹ ਸਿਖਾਉਂਦੇ ਹਾਂ, ਜਿਹਦੇ ਨਾਲ ਇੱਕ ਲੋਟਾ ਪਾਣੀ ਦਾ ਲੈ ਕੇ ਗਰਮ ਦਾ, ਉਹਦੇ ਵਿੱਚ ਇੱਕ ਚਮਚ ਨਮਕ ਔਰ ਇੱਕ ਚਮਚ ਉਹਦੇ ਵਿੱਚ ਦੇਸੀ ਘਿਓ, ਹੋ ਸਕੇ ਤਾਂ ਗਾਂ ਦਾ ਘਿਓ, ਇਹਨੂੰ ਮਿਕਸ ਕਰਕੇ ਜਿਹੜਾ ਜਿੰਨਾ ਕੁ ਸਾਡਾ ਸਰੀਰ ਸਹਿੰਦਾ ਹੈ ਪਾਣੀ ਗਰਮੈਸ਼ ਨੂੰ, ਓਨਾ ਪਾਣੀ ਜਿਹੜਾ ਨੱਕ ਦੇ ਇੱਕ ਨਾਸਕਾ ਚੋਂ ਪਾ ਕੇ ਦੂਸਰੀ ਨਾਸਕਾ ਚੋਂ ਕੱਢਿਆ ਜਾਂਦਾ ਹੈ।
ਹੂੰ
ਇਸ ਕਿਰਿਆ ਨੂੰ ਜਲ ਨੇਤੀ ਕਿਹਾ ਜਾਂਦਾ। ਇਸ ਕਿਰਿਆ ਦੇ ਨਾਲ ਸਾਡੇ ਨੱਕ ਦੇ ਪਿੱਛੋਂ ਦੀ ਜਿਹੜੀ ਰੇਸ਼ੇ ਦੇ ਜਿਹੜੇ ਜੰਮੇ ਹੁੰਦੇ ਕਲੌਟ ਨੇ, ਉਹ ਸਾਰੇ ਸਾਫ਼ ਹੋ ਜਾਂਦੇ, ਜਿਹਦੇ ਨਾਲ ਸਾਡੇ ਸਾਡਾ ਸਾਨੂੰ ਇਹ ਲੱਗਦਾ ਸਾਈਨਸ ਸਾਡਾ ਜਿਹੜਾ ਕਲੀਅਰ ਹੋ ਜਾਂਦਾ ਔਰ ਜਿਹੜੀ ਰੇਸ਼ਾ ਹੈ ਉਹ ਬਾਹਰ ਨਿਕਲ ਜਾਂਦਾ। ਉਸ ਤੋਂ ਬਾਅਦ ਜਦੋਂ ਇਹ ਕਿਰਿਆ ਹੋ ਜਾਂਦੀ ਹੈ, ਲਗਭਗ ਅਸੀਂ ਹਰ ਬਿਮਾਰੀ ਦੇ ਵਿੱਚ ਸਭ ਤੋਂ ਪਹਿਲਾਂ ਜਲ ਨੇਤੀ ਕਰਵਾਉਂਦੇ ਹਾਂ ਤਾਂ ਕਿ ਜਿਹੜਾ ਸਾਡਾ ਜਿਹੜਾ ਪਾਥ ਹੈ, ਟਰੈਕ ਹੈ, ਉਹ ਸਾਫ਼ ਹੋਵੇ, ਤਾਂ ਕਿ ਜਿਹੜੀ ਚੀਜ਼ ਅਸੀਂ ਬ੍ਰੇਨ ਤੱਕ ਲੈ ਕੇ ਜਾਣੀ ਹੈ ਉਹ ਇੰਪਿਓਰ ਨਾ ਜਾਵੇ, ਪਿਓਰ ਜਾਵੇ, ਸਾਫ਼ ਸੁਥਰੀ ਜਾਵੇ। ਸੋ ਸਭ ਤੋਂ ਪਹਿਲਾਂ ਟਰੈਕ ਨੂੰ ਸਾਫ਼ ਕਰਨ ਦੇ ਲਈ ਜਿਹੜੀ ਹੈ ਜਲ ਨੇਤੀ ਦੀ ਪ੍ਰਕਿਰਿਆ ਕਰਵਾਈ ਜਾਂਦੀ ਹੈ। ਔਰ ਜਲ ਨੇਤੀ ਜਿਹੜੀ ਹੈ, ਮੈਂ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਐਕਸਪਰਟ ਤੋਂ ਪਹਿਲਾਂ ਸਿੱਖ ਕੇ ਉਸ ਤੋਂ ਬਾਅਦ ਹੀ ਇਸ ਚੀਜ਼ ਦਾ ਸੇਵਨ ਜਿਹੜਾ ਕੀਤਾ ਜਾਵੇ ਜੀ। ਔਰ ਇਸ ਤੋਂ ਬਾਅਦ ਜਿਹੜੀ ਗੱਲ ਕੀਤੀ ਹੈ ਦਿਮਾਗ ਦੀ, ਜਦੋਂ ਤੁਸੀਂ ਗੱਲ ਕਰਦੇ ਹਾਂ, ਅੱਜ ਕੱਲ੍ਹ ਟਰਬੋ ਇੰਜਣ ਗੱਡੀਆਂ ਜਿਹੜੀਆਂ ਆ ਗਈਆਂ, ਟਰਬੋ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਤੀਹ ਤੋਂ ਚਾਲੀ ਦੀ ਸਪੀਡ ਤੇ ਜਾ ਕੇ ਇੱਕ ਵਾਰ ਐਕਸੀਲਰੇਟ ਕਰਦੇ ਹੋ ਤੇ ਗੱਡੀ ਇੱਕਦਮ ਹਵਾਈ ਹਵਾ ਹਵਾਈ ਹੋ ਜਾਂਦੀ ਹੈ। ਉਹ ਕਾਰਨ ਹੁੰਦਾ ਕਿ ਉਹਦੇ ਟਰਬੋ ਖੁੱਲ੍ਹ ਜਾਂਦੇ ਨੇ, ਕਿਸੇ ਗੱਡੀ ਦੇ ਚਾਲੀ ਤੇ ਖੁੱਲ੍ਹਦੇ ਨੇ, ਕਿਸੇ ਸੱਤਰ ਤੇ ਖੁੱਲ੍ਹਦੇ ਨੇ। ਸੋ ਇੰਜਨ ਦੇ ਵਿੱਚ, ਟਰਬੋ ਦੇ ਵਿੱਚ ਦੋ ਚੀਜ਼ਾਂ ਦੀ ਸਪਲਾਈ ਵੱਧ ਜਾਂਦੀ ਹੈ, ਇੱਕ ਫਿਊਲ ਦੀ ਤੇ ਇੱਕ ਹਵਾ ਦੀ। ਉਸੇ ਤਰ੍ਹਾਂ ਸਾਡੇ ਪ੍ਰਮਾਤਮਾ ਨੇ ਸਾਡੇ ਨੱਕ ਦੇ ਰਾਹੀਂ ਇੱਕ ਟਰਬੋ ਸਿਸਟਮ ਲਾ ਰੱਖਿਆ ਤਾਂ ਕਿ ਸਾਡੇ ਬ੍ਰੇਨ ਨੂੰ ਜਿਹੜੀ ਹੈ ਆਕਸੀਜਨ ਹੈ ਉਹ ਬਹੁਤ ਜਲਦੀ ਮਿਲੇ, ਕਿਉਂਕਿ ਜਿਹੜੀ ਬਲੱਡ ਦੇ ਵਿੱਚੋਂ ਆਉਂਦੀ ਹੈ ਉਹਦੇ ਵਿੱਚ ਕਈ ਵਾਰ ਬਲੱਡ ਟੌਕਸਿਕ ਹੋ ਜਾਂਦਾ, ਤਾਂ ਕਰਕੇ ਘੱਟ ਆਉਂਦੀ ਹੈ। ਸੋ ਬਲੱਡ ਦੀ ਜਿਹੜੀ ਆਕਸੀਜਨ ਦੀ ਜਿਹੜੀ ਸਪਲਾਈ ਹੈ ਬ੍ਰੇਨ ਨੂੰ, ਉਹ ਪ੍ਰੋਪਰ ਦੇਣ ਦੇ ਲਈ ਪਰਮਾਤਮਾ ਨੇ ਸਾਡੇ ਨੱਕ ਦੇ ਜੋ ਦੋ ਸੁਰਾਖ ਬਣਾਏ ਨੇ, ਇਹਨੂੰ ਟਰਬੋ ਕਹਿ ਸਕਦੇ ਹਾਂ, ਉਹ ਬਣਾਏ ਨੇ। ਔਰ ਇਹਦੇ ਰਾਹੀਂ ਅਸੀਂ ਜੇ ਲੁਬਰੀਕੇਸ਼ਨ ਆਪਣੇ ਬ੍ਰੇਨ ਨੂੰ ਦਿੰਦੇ ਰਹਾਂਗੇ ਤੇ ਉਹਦੇ ਨਾਲ ਜਿਹੜੀਆਂ ਹਜ਼ਾਰਾਂ ਬਿਮਾਰੀਆਂ ਨੇ ਉਹਨਾਂ ਤੋਂ ਆਪਾਂ ਨੂੰ ਨਿਜਾਤ ਮਿਲ ਪਾਏਗੀ ਜੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਜਲ ਨੇਤੀ ਦੀ।
ਜੀ।
ਜਲ ਨੇਤੀ ਦੇ ਵਿੱਚ ਗਰਮ ਪਾਣੀ ਜਾਂ ਇੱਕ ਕੋਸਾ ਕੋਸਾ ਪਾਣੀ ਦੀ ਗੱਲ ਕੀਤੀ ਹੈ ਤੇ ਉਹਦੇ ਵਿੱਚ ਤੁਸੀਂ ਗੱਲ ਕੀਤੀ ਹੈ ਵੀ ਕਿਸੇ ਨੂੰ ਅਲਰਜੀ ਹੈ, ਛਿੱਕਾਂ ਹੈ, ਜ਼ੁਕਾਮ ਹੈ, ਇਸ ਤਰ੍ਹਾਂ ਦੀ ਪ੍ਰੋਬਲਮ ਜਿਹਨੂੰ ਡੇਲੀ ਹੁੰਦੀ ਹੈ ਉਹਨੂੰ ਹੋ ਜਾਂਦੀ ਹੈ।
ਜੀ ਜੀ
ਤੇ ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਯੂਕੋਲਿਪਟਸ ਜਿਹੜਾ ਹੈਗਾ ਸਫੈਦਾ, ਇਹਦਾ ਜੇ ਤੇਲ ਹੋਵੇ ਜਾਂ ਸਫੈਦੇ ਦੇ ਪੱਤਿਆਂ ਦੇ ਨਾਲ ਕੁਝ ਹੋਵੇ ਤੇ ਉਹ ਵੀ ਇੱਕ ਅੱਧੀ ਦੋ ਬੂੰਦਾਂ ਵਿੱਚ ਪਾ ਕੇ ਉਹ ਉਹਦੇ ਨਾਲ ਵੀ ਕੀਤਾ ਜਾਵੇ ਤਾਂ ਉਹ ਫਾਇਦਾ ਜ਼ਿਆਦਾ ਕਰੂਗਾ।
ਜੀ, ਜੀ ਜੀ ਕੁਲਵੰਤ ਜੀ, ਮੈਂ ਇਸੇ ਚੀਜ਼ ਤੇ ਅੱਗੇ ਆਉਣਾ ਸੀਗਾ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਐਡਵਾਂਸ ਹੀ ਉਸੀ ਬਾਰੇ ਆ ਗਏ।
ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਅਸੀਂ ਬਿਮਾਰੀ ਦੇ ਹਿਸਾਬ ਨਾਲ ਚੀਜ਼ਾਂ ਐਡ ਕਰਦੇ ਹਾਂ। ਜਿਹੜਾ ਇਹ ਫਾਰਮੂਲਾ ਹੈ ਨਮਕ, ਪਾਣੀ ਔਰ ਦੇਸੀ ਘਿਓ ਦਾ, ਇਹ ਹਰ ਇੱਕ ਪ੍ਰਕਿਰਤੀ ਦੇ ਜਿਹੜੇ ਪੇਸ਼ੈਂਟ ਨੇ, ਹਰ ਤਰ੍ਹਾਂ ਦੇ ਪੇਸ਼ੈਂਟ ਦੇ ਉੱਤੇ ਕੰਮ ਕਰ ਜਾਂਦਾ, ਠੀਕ ਹੈ।
ਹੂੰ।
ਬਟ ਜਿਹੜੀ ਤੁਸੀਂ ਗੱਲ ਕੀਤੀ ਹੈ ਸਫੇਦੇ ਦੇ ਤੇਲ ਦੀ, ਕਈ ਪੇਸ਼ੈਂਟ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਸਰੀਰ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਉਸ ਪੇਸ਼ੈਂਟ ਨੂੰ ਇਹਦੇ ਇਫੈਕਟ ਜਿਹੜੇ ਆ ਉਹ ਨੈਗੇਟਿਵ ਦੇ ਰੂਪ, ਸਾਈਡ ਇਫੈਕਟ ਦੇ ਰੂਪ 'ਚ ਵੀ ਆ ਜਾਂਦੇ ਆ।
ਹੂੰ
ਸੋ ਹਰ ਪੇਸ਼ੈਂਟ ਨੂੰ ਅਸੀਂ ਇਹ ਚੀਜ਼ ਰਿਕਮੈਂਡ ਨਹੀਂ ਕਰ ਸਕਦੇ ਗੇ। ਜਿਸ ਤਰ੍ਹਾਂ ਮੈਂ ਗੱਲ ਕਰਾਂ, ਜਿਹੜੇ ਲੋਕਾਂ ਨੂੰ ਰੇਸ਼ੇ ਸੰਬੰਧੀ ਪ੍ਰੋਬਲਮ ਹੈ, ਜੇ ਉਹ ਇਸ ਪਾਣੀ ਦੇ ਵਿੱਚ ਮੁਲੱਠੀ ਉਬਾਲ ਲੈਣਗੇ, ਇੱਕ ਅੱਧਾ ਲੌਂਗ ਪਾ ਲੈਣਗੇ, ਉਹਨਾਂ ਨੂੰ ਹੋਰ ਜ਼ਿਆਦਾ ਫਾਇਦਾ ਮਿਲੇਗਾ।
ਹੂੰ ਹੂੰ।
ਪਰ ਜਿਨ੍ਹਾਂ ਲੋਕਾਂ ਨੂੰ ਤੇਜ਼ਾਬੀ ਮਾਦੇ ਦੀ ਪ੍ਰੋਬਲਮ ਹੈ, ਜੇ ਉਹ ਲੌਂਗ ਵਾਲਾ ਜਾਂ ਵੱਡੀ ਇਲਾਇਚੀ ਵਾਲਾ ਜਾਂ ਮੁਲੱਠੀ ਵਾਲਾ ਪਾਣੀ ਲੈਣਗੇ, ਤਾਂ ਉਹਨਾਂ ਨੂੰ ਉਹਦਾ ਨੁਕਸਾਨ ਵੀ ਹੋਏਗਾ। ਸੋ ਇਸ ਕਰਕੇ ਜਿਹੜਾ ਸਿੰਪਲ ਪਾਣੀ ਹੈ, ਉਹਦੇ ਨਾਲ ਅਸੀਂ ਜਲ ਨੇਤੀ ਕਰਾਉਂਦੇ ਹਾਂ। ਉਸ ਤੋਂ ਬਾਅਦ ਉਸ ਪੇਸ਼ੈਂਟ ਦੇ ਸਿੰਪਟਮ ਦੇ ਅਕੋਰਡਿੰਗ, ਜਿਵੇਂ ਆਪਾਂ ਬਿਮਾਰੀਆਂ ਦੀ ਗੱਲ ਕਰਾਂਗੇ, ਵਾਤ, ਪਿੱਤ ਤੇ ਕਫ ਨਾਲ ਰਿਲੇਟਡ ਤਿੰਨ ਸੈਕਸ਼ਨ ਦੇ ਵਿੱਚ ਆਪਾਂ ਇਹਨਾਂ ਨੂੰ ਵੰਡਾਂਗੇ। ਤਿੰਨਾਂ ਸੈਕਸ਼ਨ ਦੇ ਵਿੱਚ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਉਹਦੇ ਵਿੱਚ ਕਿਹੜੇ-ਕਿਹੜੇ ਤੇਲ ਸਾਨੂੰ ਪਾਉਣੇ ਚਾਹੀਦੇ ਨੇ ਤੇ ਉਹਦੇ ਸਾਨੂੰ ਕੀ ਲਾਭ ਹੋਣਗੇ, ਉਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਵਾਯੂ ਰੋਗ ਦੀ ਗੱਲ ਕਰਾਂ, ਜਿਨ੍ਹਾਂ ਸਰੀਰ ਜਿਨ੍ਹਾਂ ਲੋਕਾਂ ਦੇ ਸਰੀਰ ਦੇ ਵਿੱਚ ਵਾਯੂ ਕਰਕੇ ਦਿੱਕਤ ਆਉਂਦੀ ਹੈ। ਵਾਯੂ ਦੇ ਨਾਲ ਸਾਡੇ ਸਰੀਰ ਦੇ ਵਿੱਚ, ਜਿਵੇਂ ਮੈਂ ਗੱਲ ਕਰਾਂ ਕਿ ਬੀਪੀ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਵਧਣ ਦੇ ਨਾਲ ਸਾਡੇ ਸਾਨੂੰ ਹੈਡੇਕ ਹੋ ਜਾਂਦੀ ਹੈ। ਸੋ ਉਹਨਾਂ ਲੋਕਾਂ ਦੇ ਵਿੱਚ, ਜਿਨ੍ਹਾਂ ਦੇ ਲੋਕਾਂ ਦੇ ਵਿੱਚ ਬੀਪੀ ਦੀ ਸਮੱਸਿਆ ਹੈ, ਨੀਂਦ ਘੱਟ ਆਉਂਦੀ ਹੈ, ਸਿਰ ਦਰਦ ਦੀ ਸਮੱਸਿਆ ਰਹਿੰਦੀ ਹੈ, ਮਾਈਗ੍ਰੇਨ ਰਹਿੰਦਾ ਹੈ, ਡਿਪਰੈਸ਼ਨ ਰਹਿੰਦਾ ਹੈ, ਮਿਰਗੀ ਦੇ ਰੋਗ ਨੇ, ਓਸੀਡੀ ਹੈ, ਜਾਂ ਜਿਵੇਂ ਗੱਲ ਕਰਾਂ ਕਿ ਐਲੋਪੇਸ਼ੀਆ ਹੈ, ਸਿਰ ਦੇ ਵਾਲ ਝੜਦੇ ਨੇ, ਦਾੜੀ ਦੀ ਗਰੋਥ ਘੱਟ ਹੈ, ਫੇਸ ਦੇ ਉੱਤੇ ਚਾਈਆਂ ਪੈ ਗਈਆਂ ਨੇ, ਕਾਲੇ ਘੇਰੇ ਪੈ ਚੁੱਕੇ ਨੇ, ਆਈਸਾਈਟ ਵੀਕ ਹੋ ਰਹੀ ਹੈ, ਯਾਦਾਸ਼ਤ ਕਮਜ਼ੋਰ ਹੋ ਰਹੀ ਹੈ, ਇਹ ਸਾਰੇ ਰੋਗਾਂ ਵਾਸਤੇ ਜੇ ਮੈਂ ਗੱਲ ਕਰਾਂ, ਇੱਕੋ ਇੱਕ ਤੇਲ ਜਿਹੜਾ ਹੈ, ਤੁਸੀਂ ਬਦਾਮ ਰੋਗਨ ਜਿਹੜਾ ਸਹੀ ਬਦਾਮ ਦਾ ਜਿਹੜਾ ਤੇਲ ਕੱਢਿਆ ਹੋਇਆ, ਉਹ ਤੁਸੀਂ ਰਾਤ ਨੂੰ ਸੌਣ ਵੇਲੇ ਜਲ ਨੇਤੀ ਕਰਕੇ ਉਸ ਤੋਂ ਬਾਅਦ ਤੁਸੀਂ ਪੰਜ ਪੰਜ ਡ੍ਰੌਪਸ ਦੋਵੇਂ ਨਾਸਾਂ 'ਚ ਪਾ ਕੇ ਅੰਦਰ ਅੱਛੀ ਤਰ੍ਹਾਂ ਸੁੰਘ ਲੈਣਾ, ਖਿੱਚ ਲੈਣਾ ਤਾਂ ਕਿ ਉਹ ਅੰਦਰ ਤੱਕ ਚਲਾ ਜਾਵੇ।
ਡਿਪਰੈਸ਼ਨ ਆਉਂਦਾ, ਓਸੀਡੀ ਹੈ, ਹੂੰ ਹੂੰ ਹੂੰ
ਜੇ ਸਵੇਰ ਪਾਉਣਾ ਹੈ ਤਾਂ ਸਵੇਰ ਤੁਸੀਂ ਪਾ ਕੇ ਦਸ ਪੰਦਰਾਂ ਮਿੰਟ ਤੱਕ ਤੁਹਾਨੂੰ ਲੇਟਣਾ ਪਏਗਾ ਤਾਂ ਕਿ ਜਿਹੜਾ ਉਹ ਤੇਲ ਹੈ ਇਨਹੇਲ ਹੋ ਸਕੇ ਅੱਛੀ ਤਰ੍ਹਾਂ। ਸੋ ਬਦਾਮ ਰੋਗਨ ਜਿਹੜਾ ਹੈ, ਜਿਹੜੀਆਂ ਉਪਰੋਕਤ ਮੈਂ ਬਿਮਾਰੀਆਂ ਦਾ ਨਾਂ ਲਏ ਆ, ਉਹਨਾਂ ਸਾਰਿਆਂ ਦੇ ਵਿੱਚ ਬਹੁਤ ਅੱਛਾ ਕੰਮ ਕਰਦਾ ਹੈ ਜੀ।
ਬਦਾਮ ਰੋਗਨ ਆਪਣੇ ਆਪ ਦੇ ਵਿੱਚ ਇਹਦਾ ਨਾਮ ਹੀ ਜਿਹੜਾ ਅਜਿਹਾ ਹੈਗਾ ਕਿ ਇਹ ਇੱਕ ਲੱਗਦਾ ਹੈ ਕਿ ਇਸ ਤੇਲ ਦੇ ਨਾਲ ਜਿਹੜਾ ਜ਼ਰੂਰ ਜ਼ਰੂਰ ਸਰੀਰ ਦੇ ਵਿੱਚ ਕੁਛ ਨਾ ਕੁਛ ਜਿਹੜਾ ਫਾਇਦਾ ਕਰੇਗਾ।
ਜੀ।
ਬਦਾਮ ਦਾ ਤੇਲ ਜਿਹੜਾ ਨੱਕ ਦੇ ਵਿੱਚ ਜਦੋਂ ਪਾਉਂਗੇ, ਇੱਕ ਇੱਕ ਜੋ ਦੋ ਦੋ ਡ੍ਰੌਪ ਜਾਂ ਚਾਰ ਚਾਰ ਡ੍ਰੌਪ, ਜਿੰਨੇ ਵੀ ਡਾਕਟਰ ਸਾਹਿਬ ਨੇ ਰਿਕਮੈਂਡ ਕੀਤੇ ਨੇ, ਉਹਦੇ ਮੁਤਾਬਕ ਇਹ ਬਾਡੀ ਦੇ ਅੰਦਰ ਜਿਹੜਾ ਉਹ, ਕਿਉਂਕਿ ਸਿੱਧਾ ਦਿਮਾਗ ਨੂੰ ਅੰਦਰ ਗਿਆ, ਦਿਮਾਗ ਦੇ ਅੰਦਰ ਜਾ ਕੇ ਅੰਦਰ ਜਿਹੜਾ ਇਹਨੇ ਜਾ ਕੇ ਇਫੈਕਟ ਕਰਨਾ, ਕਿਸ ਤਰ੍ਹਾਂ ਇਫੈਕਟ ਕਰਨਾ, ਉਹ ਆਪਾਂ ਨਾਲ ਡਿਸਕਸ ਕਰ ਲਿਆ। ਹੁਣ ਆਈਏ ਕਿ ਦਿਮਾਗ ਤੋਂ ਨੀਚੇ ਆ ਗਿਆ ਅੱਖਾਂ।
ਜੀ।
ਅੱਖਾਂ ਦਾ ਵੀ ਕਿਤੇ ਨਾ ਕਿਤੇ ਸੰਬੰਧ ਜਿਹੜਾ ਉਹ ਦਿਮਾਗ ਨਾਲ ਜੁੜਿਆ ਹੁੰਦਾ। ਅ, ਦਿਮਾਗ ਦੇ ਨਾਲ ਹੀ ਅੱਖਾਂ ਜਿਹੜੀਆਂ ਨੇ ਨਾੜਾਂ ਜੁੜੀਆਂ ਹੁੰਦੀਆਂ ਨੇ। ਅੱਖਾਂ ਜਿਹੜੀਆਂ ਨੇ ਉਹ ਸਰੀਰ ਦਾ ਕੈਮਰਾ ਹੈਗੀ ਹੈ।
ਜੀ।
ਤੇ ਕੀ ਅੱਖਾਂ ਦੇ ਰੋਗ ਜਾਂ ਅੱਖਾਂ ਦੀ ਆਈਸਾਈਟ ਜਾਂ ਇਸ ਤਰ੍ਹਾਂ ਦੀ ਚੀਜ਼ ਵੀ ਨੱਕ ਦੇ ਵਿੱਚ ਕੁਝ ਪਾਉਣ ਦੇ ਨਾਲ ਠੀਕ ਹੁੰਦੀ ਹੈ?
ਕਾਫੀ ਹੱਦ ਤੱਕ ਤਾਂ ਜਿਹੜੇ ਜਿਹੜੇ ਫਾਇਦੇ ਹੈ ਜੀ, ਉਹ ਬਦਾਮ ਰੋਗਨ ਦੇ ਨਾਲ ਹੀ ਮਿਲ ਜਾਂਦੇ ਨੇ।
ਹੂੰ
ਪਰ ਜਿਹੜੇ ਲੋਕਾਂ ਨੂੰ ਬਦਾਮ ਰੋਗਨ ਪਾਉਣ ਦੇ ਬਾਵਜੂਦ ਵੀ, ਕੋਈ ਦੋ ਚਾਰ ਮਹੀਨੇ ਪਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਲੱਗਦਾ ਕਿ ਆਈਸਾਈਟ ਤੇ ਸਾਡਾ ਫਰਕ ਨਹੀਂ ਪੈ ਰਿਹਾ ਹੈਗਾ, ਤੇ ਉਹਦੇ ਲਈ ਸਪੈਸ਼ਲੀ ਅਖਰੋਟ ਦਾ ਤੇਲ ਮੈਂ ਉਹਨਾਂ ਨੂੰ ਰਿਕਮੈਂਡ ਕਰਦਾ ਹੁੰਦਾ ਕਿ ਤੁਸੀਂ ਬਦਾਮ ਰੋਗਨ ਦਾ ਅ, ਜਿਹੜਾ ਸੇਵਨ ਹੈ, ਉਹ ਇੱਕ ਹਫ਼ਤਾ ਬਦਾਮ ਰੋਗਨ ਪਾਓ, ਇੱਕ ਹਫ਼ਤਾ ਤੁਸੀਂ ਅਖਰੋਟ ਦਾ ਤੇਲ ਪਾਓ। ਜੇ ਬਦਾਮ ਰੋਗਨ ਦੇ ਤੁਸੀਂ ਦੋ ਡ੍ਰੌਪ ਪਾ ਰਹੇ ਹੋ ਤੇ ਅਖਰੋਟ ਦਾ ਇੱਕ ਡ੍ਰੌਪ ਹੀ ਸਫੀਸ਼ੀਐਂਟ ਹੈ। ਸੋ ਬੇਸਿਕਲੀ ਸਾਡੇ ਜਿਹੜੇ ਆਈਜ਼ ਦੇ ਜਿਹੜੇ ਸੈੱਲ ਨੇ, ਵੀਕ ਹੋਣ ਕਰਕੇ ਸਾਡੀ ਜਿਹੜੀ ਆਈਸਾਈਟ ਘਟਣੀ ਸ਼ੁਰੂ ਹੁੰਦੀ ਹੈ। ਕੁਝ ਏਜ ਦੇ ਨਾਲ ਘਟਦੀ ਹੈ, ਕੁਝ ਸਾਡੀਆਂ ਬਾਡੀ ਦੇ ਵਿੱਚ ਅਲੱਗ-ਅਲੱਗ ਬਿਮਾਰੀਆਂ ਕਰਕੇ। ਜਿਵੇਂ ਮੈਂ ਗੱਲ ਕਰਾਂ ਸ਼ੂਗਰ ਦੇ ਜਿਹੜੇ ਪੇਸ਼ੈਂਟ ਨੇ, ਉਹਨਾਂ ਦੇ ਵਿੱਚ ਜੇ ਅਹ, ਜਿਹੜੇ ਸ਼ੂਗਰ ਦੇ ਲੋਕ ਅਹ, ਮਰੀਜ਼ ਨੇ, ਉਹਨਾਂ ਦੀ ਆਈਸਾਈਟ ਜਦੋਂ ਘਟਣੀ ਸ਼ੁਰੂ ਹੁੰਦੀ ਹੈ ਤੇ ਉਹਦੇ ਵਿੱਚ ਅਸੀਂ ਨਾਲ ਉਹਨਾਂ ਨੂੰ ਅਖਰੋਟ ਦਾ ਜਿਹੜਾ ਤੇਲ ਹੈ ਉਹ ਰਿਕਮੈਂਡ ਕਰਦੇ ਹਾਂ, ਕਿਉਂਕਿ ਉਹਨਾਂ ਦੀ ਅੱਖਾਂ ਦੇ ਵਿੱਚ ਜਿਹੜੀਆਂ ਕੈਪਿਲਰੀ ਵੇਨਸ ਹੁੰਦੀਆਂ ਨੇ, ਉਹਦੇ ਵਿੱਚ ਵੀ ਗਲੂਕੋਜ਼ ਜੰਮ ਜਾਂਦਾ। ਸੋ ਅਖਰੋਟ ਦਾ ਤੇਲ ਜਿਹੜਾ ਉਹ ਥੋੜਾ ਗਰਮ ਜ਼ਿਆਦਾ ਤਸੀਰ ਹੋਣ ਕਰਕੇ ਜ਼ਿਆਦਾ ਵਧੀਆ ਤਰੀਕੇ ਨਾਲ ਉਹਨਾਂ ਨਾੜਾਂ ਨੂੰ ਸਾਫ਼ ਕਰਦਾ ਹੈ ਤੇ ਆਈਸਾਈਟ ਇੰਪਰੂਵ ਕਰਦਾ ਹੈ ਜੀ।
ਬਿਲਕੁਲ ਜੀ, ਅਖਰੋਟ ਦਾ ਤੇਲ ਜਿਹੜਾ ਤੁਸੀਂ ਦੇਖਿਆ ਵੀ ਕਿਸ ਤਰੀਕੇ ਨਾਲ ਕਰਦਾ, ਡਿਪਰੈਸ਼ਨ, ਮਾਈਗ੍ਰੇਨ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰਦੇ ਹੈਗੇ ਨੇ, ਠੀਕ ਕਰਦਾ ਹੈਗਾ। ਅ ਆਪਾਂ ਗੱਲ ਕਰ ਰਹੇ ਸੀ ਅ, ਡਾਕਟਰ ਸਾਹਿਬ ਕਿ ਤੇਲ ਜਿਹੜਾ ਆਪਾਂ ਪਾਇਆ ਅਖ- ਅਖਰੋਟ ਦਾ ਤੇ ਬਦਾਮ ਦਾ, ਇਹਦੇ ਨਾਲ ਆਪਣੇ ਬ੍ਰੇਨ ਦੀ ਜਿਹੜੀ ਹੈਲਥ ਹੈ ਉਹ ਸਹੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਤੇ ਬਹੁਤ ਸਾਰੇ ਲੋਕਾਂ ਨੂੰ ਇਸ ਤੋਂ ਇਲਾਵਾ ਵੀ ਬਾਡੀ ਦੀਆਂ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਹੈਗੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਨੇ ਜਿਹੜੀਆਂ ਕਿ ਨੱਕ ਦੇ ਵਿੱਚ ਪਾ ਕੁਝ ਪਾਉਣ ਦੇ ਨਾਲ ਉਹ ਠੀਕ ਹੁੰਦੀਆਂ ਨੇ? ਬਾਤ ਦੀ ਗੱਲ ਆਪਾਂ ਨੇ ਕਰ ਲਈ, ਹੁਣ ਆਈਏ ਆਪਾਂ ਪਿੱਤ ਦੇ ਉੱਤੇ।
ਜੀ। ਜੀ, ਪਿੱਤ ਦੇ ਰੋਗੀਆਂ ਵਾਸਤੇ ਕਲੌਂਜੀ ਤ੍ਰਿਫਲਾ ਘ੍ਰਿਤ ਆਉਂਦਾ ਇੱਕ।
ਤ੍ਰਿਫਲਾ ਦਾ ਘਿਓ।
ਤ੍ਰਿਫਲੇ ਤੋਂ ਬਣਿਆ ਹੋਇਆ ਘਿਓ।
ਹੂੰ।
ਜਿਹੜਾ ਉਹ ਤ੍ਰਿਫਲਾ ਘ੍ਰਿਤ ਹੈ, ਉਹ ਕਿਸੇ ਅੱਛੀ ਕੰਪਨੀ ਦਾ ਯੂਜ਼ ਕਰਨਾ ਚਾਹੀਦਾ ਹੈ। ਘਰੇ ਬਿਲਕੁਲ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਅਹ, ਕਿਸੇ ਵੀ ਜਿਹੜਾ ਔਸ਼ਧੀ ਦਾ ਨਿਰਮਾਣ ਹੈ, ਉਹ ਕਿਸੇ ਚੰਗੇ ਸਪੈਸ਼ਲਿਸਟ ਦੇ ਜਿਹੜੇ ਸਾਹਮਣੇ ਹੀ ਹੋਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਕਈ ਉਹਦੇ ਜਿਹੜੇ ਪੈਰਾਮੀਟਰ ਨੇ, ਅਸੀਂ ਕਈ ਵਾਰ ਪੂਰੇ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਉਹ ਦਵਾਈ ਦੀ ਜਿਹੜੀ ਬਣਤਰ ਹੈ ਪ੍ਰੋਪਰ ਨਹੀਂ ਹੋ ਪਾਉਂਦੀ ਤੇ ਉਹਦੇ ਰਿਜ਼ਲਟ ਵੀ ਉਸ ਤਰ੍ਹਾਂ ਨਹੀਂ ਮਿਲ ਪਾਉਂਦੇ ਹੈਗੇ। ਸੋ ਅਹ, ਜਿਹੜਾ ਤ੍ਰਿਫਲਾ ਘ੍ਰਿਤ ਹੈ, ਤ੍ਰਿਫਲਾ ਦਾ ਜਿਹੜਾ ਘਿਓ ਹੈ, ਉਹਦੀਆਂ ਜਿਹੜੀਆਂ ਦੋ ਦੋ ਡ੍ਰੌਪਸ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਨੱਕ ਦੀ ਸਫਾਈ ਕਰਨ ਤੋਂ ਬਾਅਦ ਜੇ ਤੁਸੀਂ ਆਪਦੇ ਅਹ, ਨੱਕ 'ਚ ਪਾਉਣੇ ਹੋ ਦਿਨ 'ਚ ਦੋ ਵਾਰ, ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਖਾਸ ਤੌਰ ਤੇ ਜਿਹੜੇ ਅਹ, ਵਾਤ ਦੇ ਰੋਗ ਨੇ, ਉਹਨਾਂ ਦੇ ਵਿੱਚ ਬਹੁਤ ਅੱਛਾ ਫਾਇਦਾ ਕਰਦਾ ਹੈ। ਪਿੱਤ ਦੇ ਰੋਗਾਂ ਦੇ ਵਿੱਚ ਫਾਇਦਾ ਕਰਦਾ ਹੈ। ਅਹ, ਪਿੱਤ ਦੇ ਰੋਗਾਂ ਦੇ ਵਿੱਚ ਤਾਂ ਇਹ ਲਾ ਲਓ ਕਿ ਜਿਹੜੇ ਲੋਕਾਂ ਨੂੰ ਡਾਈਜੈਸ਼ਨ ਦੀ ਦਿੱਕਤ ਹੈ, ਉਹਦੇ ਵਿੱਚ, ਕਿਉਂਕਿ ਵੀ ਡਾਈਜੈਸ਼ਨ ਦੇ ਨਾਲ ਸਾਡੇ ਸਰੀਰ ਦੇ ਵਿੱਚ ਨਾ ਐਸਿਡਿਟੀ ਬਹੁਤ ਬਣਦੀ ਹੈ। ਸੋ ਐਸਿਡਿਟੀ ਨੂੰ ਦੂਰ ਕਰਨ ਦੇ ਲਈ ਜੇ ਮੈਂ ਗੱਲ ਕਰਾਂ, ਅਹ, ਤ੍ਰਿਫਲਾ ਘ੍ਰਿਤ ਨੱਕ ਦੇ ਵਿੱਚ ਵੀ ਪਾਉਣਾ ਹੈ ਔਰ ਇਹਨੂੰ ਇਹਦੀਆਂ ਇੱਕ ਦੋ ਡ੍ਰੌਪਸ ਜਿਹੜੀਆਂ ਨਾਭੀ ਦੇ ਵਿੱਚ ਵੀ ਪਾਉਣੀ ਹੈ।
ਲਗਾਤਾਰ ਇਹਦਾ ਦੋ ਤੇ ਦੋ ਚਾਰ ਮਹੀਨੇ ਸੇਵਨ ਕਰਨ ਦੇ ਨਾਲ ਜਿਹੜੇ ਅਹ, ਮੈਂ ਗੱਲ ਕਰਾਂ ਅਹ, ਪਿੱਤ ਦੇ ਜਿਹੜੇ ਰੋਗ ਨੇ ਉਹਨਾਂ ਵਿੱਚ ਕਾਫੀ ਫਾਇਦਾ ਦਿੰਦਾ।
ਪਿੱਤ ਦੇ ਰੋਗ, ਕਿਹੜੇ ਕਿਹੜੇ ਰੋਗ ਥੋੜੇ ਗਿਣਾ ਦੋਗੇ?
ਪਿੱਤ ਦੇ ਰੋਗ ਜਿਵੇਂ ਇੰਡਾਈਜੈਸ਼ਨ, ਭੁੱਖ ਨਾ ਲੱਗਣਾ, ਤੇਜ਼ਾਬ ਬਣਨਾ, ਸ਼ੂਗਰ ਵੀ ਜਿਹੜਾ ਅਹ, ਰੋਗ ਹੈ ਉਹ ਪਿੱਤ ਦਾ ਰੋਗ ਹੀ ਹੈ। ਅਹ, ਉਹ ਖੂਨ ਦੇ ਜਿਹੜੇ ਦੌਰੇ ਨੇ ਜਾਂ ਜੇ ਮੈਂ ਗੱਲ ਕਰਾਂ ਹਾਰਟ ਅਟੈਕ ਹੈ, ਅਹ, ਸਰੀਰ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਖਾਰਿਸ਼ ਹੁੰਦੀਆਂ ਨੇ, ਚਮੜੀ ਰੋਗ ਹੁੰਦੇ ਨੇ, ਬਲੋਕੇਜ ਹੁੰਦੇ ਨੇ, ਇਹ ਸਾਰੇ ਪਿੱਤ ਦੇ ਰੋਗ ਨੇ।
ਬਲੌਕੇਜਸ ਨੇ, ਬਲੋਕੇਜ, ਇਹ ਸਾਰੇ ਰੋਗਾਂ ਦੇ ਵਿੱਚ ਸਿਰਫ ਆਪਾਂ ਨੇ ਕਰਨਾ ਕੀ ਹੈ ਕਿ ਤ੍ਰਿਫਲਾ ਘ੍ਰਿਤ ਜਿਹੜਾ ਹੈ ਉਹ ਉਹ ਨੱਕ ਦੇ ਵਿੱਚ ਪਾਉਣਾ। ਤੇ ਇਹ ਡਾਕਟਰ ਸਾਹਿਬ ਪਾਉਣਾ ਕਿੰਨੀ ਵਾਰ ਹੈ ਦਿਨ 'ਚ?
ਇਹ ਦਿਨ 'ਚ ਦੋ ਵਾਰ ਲੈਣਾ ਹੁੰਦਾ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਪਾਓ, ਖਾਣਾ ਖਾਣ ਤੋਂ ਕਮ ਸੇ ਕਮ ਦੋ ਘੰਟੇ ਬਾਅਦ ਜਾਂ ਦੋ ਘੰਟੇ ਪਹਿਲਾਂ ਇਹਦਾ ਸੇਵਨ ਕਰਨਾ ਹੁੰਦਾ। ਸੁਬਾਹ ਤੁਸੀਂ ਹੋ ਸਕੇ ਤਾਂ ਖਾਲੀ ਪੇਟ ਪਾਉਣ ਦੀ ਜਿਹੜੀ ਆਦਤ ਪਾਓ। ਸੁਬਾਹ ਉੱਠਣ ਸਾਰ ਨਹਾ ਕੇ ਜਲ ਨੇਤੀ ਕਰਕੇ, ਜਿਹੜੇ ਲੋਕ ਜਲ ਨੇਤੀ ਨਹੀਂ ਕਰਦੇ ਜਾਂ ਨਹੀਂ ਜਾਣਦੇ ਜਾਂ ਨਹੀਂ ਉਹਨਾਂ ਤੱਕ ਪਹੁੰਚ ਸਕਦੇ ਕਿਸੇ ਐਕਸਪਰਟ ਤੱਕ, ਉਹਨਾਂ ਨੂੰ ਐਡਵਾਈਜ਼ ਹੈ ਕਿ ਜੋ ਸਿੰਪਲ ਪਾਣੀ ਦੀ ਭਾਫ ਲੈ ਲੈਣ। ਭਾਫ ਲੈਣ ਨਾਲ ਕੀ ਹੈ, ਜਿਹੜਾ ਉਹ ਰੇਸ਼ਾ ਤੁਹਾਡਾ ਉਹ ਲਿਕੁਇਡ ਫਾਰਮ ਦੇ ਵਿੱਚ ਹੋ ਕੇ ਬਾਹਰ ਨਿਕਲ ਜਾਏਗਾ ਤੇ ਜਿਹੜਾ ਤੁਹਾਡਾ ਨੱਕ ਹੈ ਉਹ ਸਾਫ਼ ਹੋ ਜਾਏਗਾ, ਜਿਹੜੀ ਉਹਦੀ ਪਾਥ ਹੈ ਉਹ ਸਾਫ਼ ਹੋ ਜਾਏਗਾ। ਉਹਦੇ ਵਿੱਚ ਫਿਰ ਤੁਸੀਂ ਘਿਓ ਦਾ ਜਾਂ ਜਿਹੜੇ ਤੇਲ ਦੱਸਦੇ ਆ ਉਹਨਾਂ ਦਾ ਇਸਤੇਮਾਲ ਕਰ ਸਕਦੇ ਹੋ ਜੀ।
ਹੁਣ ਆਈਏ ਆਪਾਂ ਕਫ਼ ਦੇ ਰੋਗਾਂ ਦੇ ਵਿੱਚ, ਜਿਹਦੇ 'ਚ ਰੈਸਪੀਰੇਟਰੀ ਟਰੈਕ ਹੈਗਾ, ਦਮਾ ਹੈਗਾ, ਬ੍ਰੌਂਕਾਈਟਸ ਹੈਗਾ, ਨਮੂਨੀਆ ਹੈਗਾ, ਇਸ ਤਰ੍ਹਾਂ ਦੇ ਜਿਹੜੇ ਰੈਸਪੀਰੇਟਰੀ ਟਰੈਕ ਫੇਫੜਿਆਂ ਦੇ ਰੋਗ ਨੇ, ਇਹ ਸਾਰੇ ਰੋਗਾਂ ਦੇ ਵਿੱਚ ਆਪਾਂ ਇਹਨੂੰ ਕਫ਼ ਦੇ ਰੋਗ ਕਹਿੰਦੇ ਆ।
ਜੀ।
ਇਹਦੇ ਵਿੱਚ ਕਿਸ ਤਰ੍ਹਾਂ ਕੰਮ ਕਰੇਗਾ?
ਇਹਦੇ ਵਿੱਚ ਤੁਸੀਂ ਜਿਹੜੇ ਮੈਂ ਘਿਓ ਦਾ ਨਾਮ ਲੈਣ ਲੱਗਿਆ, ਜਦੋਂ ਤੁਸੀਂ ਨਾਮ ਸੁਣੋਗੇ ਤਾਂ ਤੁਸੀਂ ਕਹੋਗੇ ਇਹ ਤਾਂ ਦਿਮਾਗ ਦੀ ਦਵਾਈ ਹੈ ਤੇ ਇਹ ਕਫ਼ ਤੇ ਕਿਵੇਂ ਕੰਮ ਕਰੇਗੀ। ਤੋ ਉਹਦੇ ਲਈ ਜਿਹੜੇ ਕਫ਼ ਦੇ ਰੋਗ ਨੇ ਉਹਨਾਂ ਦੇ ਲਈ ਜਿਹੜਾ ਬ੍ਰਹਮੀ ਘ੍ਰਿਤ, ਜਿਵੇਂ ਤ੍ਰਿਫਲੇ ਦਾ ਘ੍ਰਿਤ ਹੁੰਦਾ ਉਹ ਬ੍ਰਹਮੀ ਘ੍ਰਿਤ ਹੈ।
ਹੂੰ
ਬ੍ਰਹਮੀ ਘ੍ਰਿਤ ਹੈ ਜਿਹੜਾ, ਬ੍ਰਹਮੀ ਘ੍ਰਿਤ ਤੇ ਤ੍ਰਿਫਲਾ ਘ੍ਰਿਤ, ਇਹਨਾਂ ਦੋਨਾਂ ਨੂੰ ਮਿਲਾ ਕੇ ਤੁਸੀਂ ਨੱਕ ਦੇ ਵਿੱਚ ਪਾਉਣਾ। ਉਹਦੇ ਨਾਲ ਤੁਹਾਡੇ ਜਿਹੜੇ ਕਫ਼ ਦੇ ਰੋਗ ਨੇ, ਕਫ਼ ਦੇ ਵਿੱਚ ਦੋਨਾਂ ਦੇ ਜਿਹੜੇ ਘਿਓਆਂ ਦਾ ਇਸਤੇਮਾਲ ਕੀਤਾ ਜਾਂਦਾ, ਇਹ ਦੋਨੋਂ ਘਿਓ ਜਿਹੜੇ ਤੁਸੀਂ ਮਿਲਾ ਕੇ ਪਾਓਗੇ ਤੇ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਫਾਲਤੂ ਕਫ਼ ਜੰਮੀ ਹੋਈ ਹੈ ਸਰੀਰ ਦੇ ਵਿੱਚ, ਚਾਹੇ ਉਹ ਸਾਡੇ ਰੈਸਪੀਰੇਟਰੀ ਟਰੈਕਟ 'ਚ ਹੈ, ਚਾਹੇ ਸਾਡੇ ਉਹ ਅਲੱਗ-ਅਲੱਗ ਨਾੜਾਂ ਦੇ ਵਿੱਚ ਬਣੀ ਹੈ, ਚਾਹੇ ਸਾਡੇ ਉਹ ਲੰਗਸ ਦੇ ਵਿੱਚ ਕਫ਼ ਜੰਮੀ ਹੋਈ ਹੈ, ਉਹ ਸਾਰੀ ਕਫ਼ ਨੂੰ ਸਰੀਰ ਦੇ ਵਿੱਚੋਂ ਇਹ ਬਾਹਰ ਕੱਢਣ ਦਾ ਕੰਮ ਕਰੇਗਾ, ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਸਾਹ ਲੈਣ ਦੇ ਵਿੱਚ ਦਿੱਕਤ ਆਉਣਾ, ਛਿੱਕਾਂ, ਧੂੜ ਮਿੱਟੀ ਤੋਂ ਅਲਰਜੀ, ਕੰਨਾਂ 'ਚ ਖਾਰਸ਼, ਅੱਖਾਂ 'ਚ ਖਾਰਸ਼, ਸਰੀਰ ਦੇ ਵਿੱਚ ਰੁੱਖਾਪਨ ਦੀ ਸਮੱਸਿਆ ਜਿਹੜੀ ਹੈ ਉਹ ਕਫ਼ ਕਰਕੇ ਹੁੰਦੀ। ਜਿਹੜੇ ਲੋਕ ਬਹੁਤ ਜ਼ਿਆਦਾ ਮੋਟੇ ਹੁੰਦੇ ਨੇ ਉਹ ਵੀ ਕਫ਼ ਕਰਕੇ ਹੁੰਦੇ ਨੇ। ਸੋ ਇਹਨਾਂ ਰੋਗਾਂ ਦੇ ਵਿੱਚ ਜਿਹੜੇ ਮੈਂ ਗੱਲ ਕਰਾਂ ਦੋਨੋਂ ਘਿਓ ਤ੍ਰਿਫਲਾ ਘ੍ਰਿਤ ਤੇ ਬ੍ਰਹਮੀ ਘ੍ਰਿਤ ਦਾ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਜੀ।
ਬਹੁਤ ਵਧੀਆ ਰਿਜ਼ਲਟ ਮਿਲਦਾ ਜੀ। ਇਹ ਜਿਹੜੇ ਬ੍ਰੌਂਕਾਈਟਸ ਹੈਗਾ, ਅਸਥਮਾ ਹੈਗਾ, ਰੈਸਪੀਰੇਟਰੀ ਟਰੈਕ ਦੇ ਜਿਹੜੇ ਹੈਗੇ ਨੇ ਇਹ, ਤੇ ਬਹੁਤ ਸਾਰੇ ਲੋਕਾਂ ਨੂੰ ਡਾਕਟਰ ਸਾਹਿਬ ਜਿਹੜਾ ਹਾਰਟ ਦੀ ਪ੍ਰੋਬਲਮ ਕਰਕੇ ਵੀ ਸਾਹ ਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਹੈਗੀਆਂ ਨੇ, ਹਾਰਟ ਬਲੋਕੇਜਸ ਇਹਦੇ ਕਰਕੇ ਵੀ ਸਾਹ ਆਉਣ ਲੱਗ ਜਾਂਦੇ।
ਜੀ ਜੀ ਜੀ
ਇਹ ਤਾਂ ਹੋ ਗਿਆ ਚਲੋ ਇਹਦੀ ਗੱਲ। ਇਸ ਤੋਂ ਇਲਾਵਾ ਕਿਹੜੇ ਕਿਹੜੇ, ਹੁਣ ਮੈਂ ਇੱਕ ਸੁਣਿਆ ਹੈਗਾ ਵੀ ਜਿਹੜਾ ਦੇਸੀ ਗਾਂ ਦਾ ਦੇਸੀ ਘਿਓ ਹੈ ਉਹ ਇੱਕ ਬਾਕਮਾਲ ਦਵਾਈ ਹੈਗੀ ਆ ਆਪਣੇ ਆਪ ਦੇ ਵਿੱਚ, ਤੇ ਉਹ ਕੀ ਇਹਨਾਂ ਇਹਨਾਂ ਤੋਂ ਡਿਫਰੈਂਟ ਹੈ ਜਾਂ ਉਹ ਵੀ ਇਹਦਾ ਇੱਕ ਇਹਨਾਂ ਸਾਰੀਆਂ ਚੀਜ਼ਾਂ ਬਦਲ ਹੋ ਸਕਦਾ ਜਾਂ ਇਹ ਆਪਣੇ ਆਪ 'ਚ ਹੀ ਵੱਖਰੀਆਂ ਨੇ?
ਜੀ ਜੀ। ਕੁਲਵੰਤ ਜੀ, ਦਵਾਈਆਂ ਦੇ ਤੌਰ ਤੇ, ਮੈਡੀਸਨ ਦੇ ਤੌਰ ਤੇ ਜੇ ਆਪਾਂ ਘਿਓ ਵਰਤਨੇ, ਤੇਲ ਵਰਤਨੇ, ਤੇ ਉਹਨਾਂ ਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ। ਹੁਣ ਗੱਲ ਆਉਂਦੀ ਜੀ ਕਿ ਆਮ ਇਨਸਾਨ ਘਿਓ ਕਿਉਂ ਖਾਂਦਾ ਹੈ?
ਹੂੰ
ਆਪਦੇ ਆਪ ਨੂੰ ਤੰਦਰੁਸਤ ਤੇ ਤਾਕਤਵਰ ਬਣਾਉਣ ਲਈ। ਸੋ ਤਾਕਤਵਰ ਬਣਾਉਣ ਲਈ ਸਰੀਰ ਨੂੰ, ਦਿਮਾਗ ਨੂੰ ਤਾਕਤਵਰ ਬਣਾਉਣ ਲਈ, ਔਰਗਨ ਨੂੰ ਤਾਕਤਵਰ ਬਣਾਉਣ ਲਈ, ਮੈਮਰੀ ਨੂੰ ਤਾਕਤਵਰ ਬਣਾਉਣ ਲਈ ਸਾਨੂੰ ਗਾਂ ਦਾ ਦੇਸੀ ਘਿਓ ਹੈ ਉਹ ਨੱਕ 'ਚ ਪਾਉਣਾ ਚਾਹੀਦਾ ਹੈ। ਪਰ ਸ਼ਰਤ ਇੱਕੋ ਹੈ ਜੀ, ਉਹ ਤੁਸੀਂ ਆਪਦੇ ਹੱਥੀਂ ਗਾਂ ਦਾ ਦੁੱਧ ਲੈ ਕੇ ਆਪ ਘਿਓ ਬਣਾਇਆ ਹੋਵੇ।
ਹੂੰ
ਬਣਿਆ ਬਣਾਇਆ ਜਾਂ ਬਾਜ਼ਾਰੀ ਜਿਹੜਾ ਘਿਓ ਹੈ ਤੁਹਾਨੂੰ ਫਾਇਦੇ ਦੀ ਜਗ੍ਹਾ ਤੇ ਨੁਕਸਾਨ ਦੇ ਸਕਦਾ ਹੈ। ਇਸ ਲਈ ਮੈਂ ਹਰ ਪੇਸ਼ੈਂਟ ਨੂੰ ਇੱਕੋ ਗੱਲ ਕਹਿਣਾ ਹੁੰਦਾ ਕਿ ਜੇ ਤੁਸੀਂ ਆਪਦੇ ਲਈ ਬਣਾਉਣ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ ਹੈ ਤੇ ਕੋਈ ਵੀ ਐਡਾ ਵਿਹਲਾ ਨਹੀਂ ਹੈਗਾ ਕਿ ਤੁਹਾਨੂੰ ਬਣਾ ਕੇ ਦੇਵੇ, ਤੇ ਜਿਹੜਾ ਬਣਾ ਕੇ ਦਊਗਾ ਉਹ ਵਪਾਰਕ ਤੌਰ ਤੇ ਬਣਾਏਗਾ, ਉਹਦੇ ਵਿੱਚ ਫਿਰ ਉਹਦਾ ਲਾਲਚ ਵੱਧ ਜਾਏਗਾ ਤੇ ਕਿਤੇ ਨਾ ਕਿਤੇ ਇੰਪਿਉਰਿਟੀਜ਼ ਵੱਧ ਜਾਣਗੀਆਂ।
ਹੂੰ
ਸੋ ਜੇ ਤੁਸੀਂ ਆਪਦੇ ਲਈ ਬਣਾਓਗੇ ਤੇ ਉਹ ਜਿਹੜਾ ਘਿਓ ਹੈ ਉਹ ਤੁਸੀਂ ਹੰਡਰਡ ਪਰਸੈਂਟ ਆਪ ਗਾਂ ਦਾ ਦੁੱਧ ਲਓ, ਅੱਛਾ ਦੇਸੀ ਗਾਂ ਦਾ ਦੁੱਧ। ਆਮ ਹਰ ਸ਼ਹਿਰ ਦੇ ਵਿੱਚ ਗਊਸ਼ਾਲਾ ਹੁੰਦੀ ਹੈ, ਤੇ ਰਿਕੁਐਸਟ ਕਰਕੇ ਤੁਸੀਂ ਦੋ ਚਾਰ ਕਿਲੋ ਇੱਕ ਦਿਨ ਲਈ ਮੰਗ ਲਓ। ਉਸ ਤੋਂ ਬਾਅਦ ਉਹਨੂੰ ਉਸੇ ਤਰ੍ਹਾਂ ਦਹੀਂ ਦੇ ਰਾਹੀਂ ਮੱਖਣ ਕੱਢ ਕੇ ਉਹਦਾ ਘਿਓ ਬਣਾਓ। ਉਹ ਜੇ ਤੁਸੀਂ ਡੇਲੀ ਦੋ ਦੋ ਚਾਰ ਚਾਰ ਡ੍ਰੌਪ ਪਾਉਣਾ ਸ਼ੁਰੂ ਕਰਦੇ ਹੋ, ਲਗਾਤਾਰ ਪਾਉਣ ਦੇ ਨਾਲ ਤੇਰੇ ਚਿਹਰੇ ਉੱਤੇ ਤਾਜ ਹੋਣਾ, ਤੇਜ਼ ਹੋਣਾ, ਵਾਲਾਂ ਦਾ ਝੜਨਾ, ਸਰੀਰ ਦੇ ਵਿੱਚ ਖੁਸ਼ਕੀ ਦਾ ਪੈਦਾ ਹੋਣਾ, ਹੋਰ ਵੀ ਜਿਹੜੀਆਂ ਬਿਮਾਰੀਆਂ ਦਾ ਅਸੀਂ ਨਾਂ ਲਿਆ, ਤਕਰੀਬਨ ਹਰ ਬਿਮਾਰੀ ਦੇ ਵਿੱਚ ਜਿਹੜਾ ਦੇਸੀ ਘਿਓ, ਗਾਂ ਦਾ ਦੇਸੀ ਘਿਓ ਹੈ, ਉਹ ਬਾ ਕਮਾਲ ਰਿਜ਼ਲਟ ਦਿੰਦਾ ਹੈ। ਜੀ ਕੁਲਵੰਤ
ਦੇਸੀ ਗਾਂ ਦਾ ਦੇਸੀ ਘਿਓ ਜਿਹੜਾ ਵਾਕਈ ਹੀ ਬਾਕਮਾਲ ਰਿਜ਼ਲਟ ਦਿੰਦਾ ਹੈਗਾ। ਇਸ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਵੀ ਹੈਗੀਆਂ, ਜਿਵੇਂ ਨਾਰੀਅਲ ਤੇਲ ਹੈਗਾ, ਜਿਵੇਂ ਆਪਣਾ ਅਰਿੰਡ ਦਾ ਤੇਲ ਹੈਗਾ, ਜਿਸ ਤਰ੍ਹਾਂ ਹੋਰ ਬਹੁਤ ਸਾਰੇ ਤੇਲ ਉਹ ਹੈਗੇ ਨੇ, ਇਹਨਾਂ ਇਹ ਇਹਨਾਂ ਦੇ ਵੀ ਆਪਣੇ ਆਪਣੇ ਗੁਣ ਜਿਹੜੇ ਜੇ ਪਾਏ ਜਾ ਸਕਦੇ ਜਿੱਦਾਂ।
ਜੀ। ਜੀ ਕੁਲਵੰਤ ਜੀ, ਅਹ ਖਾਸ ਤੌਰ ਤੇ ਜਿਹੜੇ ਆਯੁਰਵੇਦ ਦੇ ਵਿੱਚ ਇਨਹੇਲ ਲਈ ਵਰਤੇ ਜਾਂਦੇ ਨੇ ਉਹ ਇਹੀ ਮੁੱਖ ਤੇਲ ਨੇ। ਅਹ ਤਿਲਾਂ ਦਾ ਤੇਲ ਬਹੁਤ ਘੱਟ ਰਿਕਮੈਂਡ ਕੀਤਾ ਜਾਂਦਾ, ਕਿਸੇ ਕਿਸੇ ਪੇਸ਼ੈਂਟ ਨੂੰ ਕਿਹਾ ਜਾਂਦਾ। ਅਹ ਸ਼ੱਟ ਬਿੰਦੂ ਇੱਕ ਤੇਲ ਆਉਂਦਾ, ਬਹੁਤ ਹੀ ਇਰੀਟੇਬਲ ਤੇਲ ਹੈ ਉਹ, ਸਪੈਸ਼ਲੀ ਜਿਹੜੇ ਲੋਕਾਂ ਨੂੰ ਮਿਰਗੀ ਦੇ ਦੌਰੇ ਪੈਂਦੇ ਨੇ ਜਾਂ ਹੋਰ ਜਿਹੜੇ ਬ੍ਰੇਨ ਨਾਲ ਰਿਲੇਟਡ ਕੰਪਲਿਕੇਟਡ ਜਿਹੜੀਆਂ ਬਿਮਾਰੀਆਂ ਨੇ, ਹਾਂਜੀ ਹਾਂਜੀ, ਉਹਦੇ ਵਿੱਚ ਸ਼ੱਟ ਬਿੰਦੂ ਤੇਲ ਦਾ ਇਸਤੇਮਾਲ ਕੀਤਾ ਜਾਂਦਾ।
ਬਿਲਕੁਲ, ਏ ਡੀ ਐਚ ਡੀ ਵਰਗੀਆਂ ਜਾਂ ਇਸ ਤਰ੍ਹਾਂ ਦੀਆਂ।
ਜੀ
ਬਿਲਕੁਲ। ਨਹੀਂ, ਨਾਰੀਅਲ ਤੇਲ ਵਗੈਰਾ ਵੀ ਪੈ ਸਕਦਾ ਹੈ,
ਜੀ, ਅਹ ਨਾਰੀਅਲ ਤੇਲ ਮੈਂ ਇਸ ਲਈ ਰਿਕਮੈਂਡ ਨਹੀਂ ਕਰਦਾ ਗਾ ਕਿ ਇੱਕ ਤਾਂ ਇੰਪਿਉਰਿਟੀ ਦਾ ਬਹੁਤ ਵੱਡਾ ਇਹਦੇ ਚ ਰੋਲ ਹੈਗਾ। ਜਿਹੜੇ ਵੀ ਲੋਕ ਨਾਰੀਅਲ ਤੇਲ ਦਾ ਨਾਂ ਲੈਂਦੇ
ਸਰੋਂ ਦਾ ਤੇਲ।
ਸਾਰੇ ਤੇਲ ਪਾਏ ਜਾ ਸਕਦੇ ਨੇ। ਅਹ ਜਿਵੇਂ ਮੈਂ ਉਹੀ ਉਸੇ ਗੱਲ ਤੇ ਆ ਰਿਹਾ ਸੀਗਾ, ਨਾਰੀਅਲ ਦਾ ਤੇਲ ਜਿੱਥੇ ਗਾਂ ਦਾ ਘਿਓ ਨਹੀਂ ਮਿਲਦਾ ਸਾਨੂੰ, ਅਸੀਂ ਨਾਰੀਅਲ ਤੇਲ ਵਰਤ ਸਕਦੇ ਹਾਂ। ਪਰ ਨਾਰੀਅਲ ਦਾ ਤੇਲ ਵਰਤਣ ਦੇ ਲਈ ਜਿਹੜੇ ਲੋਕ ਜਿਹੜੇ ਏਰੀਏ 'ਚ ਨਾਰੀਅਲ ਪਾਇਆ ਜਾਂਦਾ ਉਹਨਾਂ ਨੂੰ ਵਰਤਣਾ ਚਾਹੀਦਾ।
ਸਾਡੇ ਏਰੀਏ ਦੇ ਵਿੱਚ ਸਰ੍ਹੋਂ ਪਾਈ ਜਾਂਦੀ ਹੈ, ਅਸੀਂ ਸਰ੍ਹੋਂ ਦਾ ਤੇਲ ਵਰਤ ਸਕਦੇ ਹਾਂ।
ਹੂੰ।
ਪਰਮਾਤਮਾ ਨੇ ਬਹੁਤ ਸੋਚ ਸਮਝ ਕੇ ਚੀਜ਼ਾਂ ਬਣਾਈਆਂ ਨੇ, ਕਿਉਂਕਿ ਉੱਥੇ ਹਵਾ ਦੇ ਵਿੱਚ ਜਿਹੜਾ ਮੋਇਸਚਰ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਉੱਥੇ ਪਾਣੀ ਦੇ ਵਿੱਚ ਜਿਹੜਾ ਨਮਕ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਲੋਕਾਂ ਦੇ ਸਰੀਰ ਦੇ ਵਿੱਚ ਆਲਰੇਡੀ ਨਮਕੀਨ ਜਿਹੜੀ ਹੈ ਐਸਿਡਿਕ ਬਾਡੀ ਜ਼ਿਆਦਾ ਹੈਗੀ ਹੈ। ਸੋ ਜਿਹੜਾ ਨਾਰੀਅਲ ਆ, ਉਹ ਅਲਕਲਾਈਨ ਹੈ। ਕਿਤੇ ਨਾ ਕਿਤੇ ਜਦੋਂ ਉਹ ਖਾਂਦੇ ਨੇ ਤਾਂ ਉਹਨਾਂ ਦੀ ਬਾਡੀ ਬੈਲੈਂਸ ਹੋ ਜਾਂਦੀ ਹੈ। ਸਾਡੇ ਇੱਥੇ ਸ਼- ਜਿਹੜੀ ਅਹ, ਆਪਾਂ ਨਾਰਥ ਇੰਡੀਆ ਦੀ ਗੱਲ ਕਰੀਏ ਤੇ ਅਹ, ਤੇਲ ਦੇ ਰੂਪ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਸਰ੍ਹੋਂ ਪਾਈ ਜਾਂਦੀ ਹੈ। ਸੋ ਸਰ੍ਹੋਂ ਤੇਲ ਬਹੁਤ ਹਲਕਾ ਹੁੰਦਾ ਹੈ ਨਾਰੀਅਲ ਦੇ ਮੁਕਾਬਲੇ। ਸੋ ਸਾਡੇ ਏਰੀਏ ਦੇ ਵਿੱਚ ਜੇ ਮੈਂ ਗੱਲ ਕਰਾਂ, ਨਾਰਥ ਇੰਡੀਆ ਦੇ ਲੋਕਾਂ ਨੂੰ ਜਿਹੜਾ ਉਹ ਸਰ੍ਹੋਂ ਦਾ ਤੇਲ ਵਰਤਣਾ ਚਾਹੀਦਾ ਹੈ ਤੇ ਜਿਹੜੇ ਸਾਊਥ ਇੰਡੀਆ ਦੇ ਲੋਕ ਨੇ, ਜਿਹੜੇ ਸਮੁੰਦਰ ਨੇੜੇ ਰਹਿੰਦੇ ਨੇ, ਉਹ ਨਾਰੀਅਲ ਤੇਲ ਵਰਤ ਸਕਦੇ ਨੇ, ਅਹ ਜੇ ਗਾਂ ਦਾ ਘਿਓ ਨਹੀਂ ਮਿਲਦਾ ਤਾਂ। ਜੀ।
ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ। ਤੇ ਹੁਣ ਜਾਂਦੇ ਨੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜਿਹੜਾ ਬੰਦਾ ਤੁਹਾਨੂੰ ਸੰਪਰਕ ਕਰਨਾ ਚਾਹੁੰਦਾ, ਉਹਨੂੰ ਪਤਾ ਲੱਗ ਜਾਏ ਵੀ ਕਿਸ ਨੰਬਰ ਤੇ ਸੰਪਰਕ ਕਰਨਾ ਹੈ ਤੇ ਕਿੱਥੇ ਅ, ਆਪਣਾ ਕਿਹੜੇ ਦਿਨ ਕਿੱਥੇ ਮਿਲਦੇ ਹੋ ਤੁਸੀਂ।
ਜੀ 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 ਕੁਲਵੰਤ ਜੀ, ਪੰਜਾਬ ਵਿੱਚ ਸਾਡੇ ਤਿੰਨ ਸੈਂਟਰ ਨੇ ਜੀ, ਮਲੋਟ, ਪਟਿਆਲਾ ਤੇ ਮੋਹਾਲੀ। ਮਲੋਟ ਵਿਖੇ ਪਹਿਲੇ ਤਿੰਨ ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ ਰੇਲਵੇ ਸਟੇਸ਼ਨ ਦੇ ਕੋਲ ਸਿਵਲ ਹਸਪੀਟਲ ਦੇ ਸਾਹਮਣੇ ਬੈਠਦਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਵੀਰਵਾਰ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਸਿੱਖ ਹੋਟਲ ਵਾਲੀ ਗਲੀ ਦੇ ਵਿੱਚ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਸ਼ੁੱਕਰਵਾਰ ਤੇ ਸ਼ਨੀਵਾਰ ਅ, ਸੈਕਟਰ ਸੱਤਰ ਮੋਹਾਲੀ ਮਟੌਰ ਵਿਖੇ ਮੈਂ ਬੈਠਦਾ ਸਵੇਰੇ ਦਸ ਤੋਂ ਸ਼ਾਮ ਪੰਜ ਵਜੇ ਤੱਕ। ਅ, ਸਾਡੇ ਤਿੰਨੇ ਕਲੀਨਿਕਾਂ ਦੇ ਉੱਤੇ ਜਿਹੜੀ ਮੈਡੀਸਨ ਹੈ ਪੂਰਾ ਹਫ਼ਤਾ ਮਿਲਦੀ ਹੈ। ਤਿੰਨੇ ਕਲੀਨਿਕ ਓਪਨ ਰਹਿੰਦੇ ਪੂਰਾ ਹਫ਼ਤਾ, ਸਟਾਫ ਅਵੇਲੇਬਲ ਹੁੰਦਾ ਔਰ ਤੁਸੀਂ ਵਰਲਡ ਵਾਈਡ ਸਾਡੇ ਨਾਲ ਅਪਾਇੰਟਮੈਂਟ ਲੈ ਕੇ ਦਵਾਈ ਮੰਗਵਾ ਸਕਦੇ ਹੋ ਘਰ ਬੈਠੇ, ਇੰਡੀਆ ਦੇ ਵਿੱਚ ਵੀ ਤੇ ਇੰਡੀਆ ਤੋਂ ਬਾਹਰ ਵੀ। ਔਰ ਜੇ ਸਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੈ ਟ੍ਰੀਟਮੈਂਟ ਨੂੰ ਲੈ ਕੇ ਜਾਂ ਕਿਸੇ ਵੀ ਬਿਮਾਰੀ ਨਾਲ ਰਿਲੇਟਡ ਜਾਣਕਾਰੀ ਬਾਰੇ, ਤੇ ਨੰਬਰ ਨੀਚੇ ਫਲੈਸ਼ ਹੋ ਰਹੇ ਨੇ। ਪਹਿਲਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇੱਕੀ, ਦੂਸਰਾ ਨੰਬਰ ਹੈ ਨੌਂ ਇੱਕ ਇੱਕ ਪੰਜ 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 ਜ਼ੀਰੋ ਨੌਂ ਇੱਕ ਇੱਕ। ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਮਿਹਰਬਾਨੀ।
ਦਰਸ਼ਕਾਂ ਨੂੰ ਬੇਨਤੀ ਹੈ ਜੀ ਕਿ ਜਾਣਕਾਰੀ ਤੁਹਾਡੇ ਸਾਹਮਣੇ ਹੈ, ਨਾਸਿਕਾ ਦੇ ਸੰਬੰਧਿਤ ਜਾਣਕਾਰੀ ਤੁਹਾਡੇ ਸਾਹਮਣੇ ਹੈ। ਵਾਤ, ਪਿੱਤ, ਕਫ ਤਿੰਨਾਂ ਨੂੰ ਕੰਟਰੋਲ ਕਰੇਗੀ, ਫਿਜ਼ੀਕਲ, ਮੈਂਟਲ ਤੇ ਸੈਕਸ਼ੂਅਲ ਹੈਲਥ ਤਿੰਨਾਂ ਨੂੰ ਕੰਟਰੋਲ ਕਰੇਗੀ। ਪੰਜ ਭੂਤਕ ਸਰੀਰ ਜਿਹੜਾ ਹਵਾ, ਪਾਣੀ, ਅਗਨੀ, ਮਿੱਟੀ, ਆਕਾਸ਼ ਨੂੰ ਜਿਹੜਾ ਉਹ ਸਾਰੀਆਂ ਚੀਜ਼ਾਂ ਨੂੰ ਦੇ ਉੱਤੇ ਕੰਮ ਕਰੇਗਾ। ਸਿਰਫ ਚੱਲਣਾ ਜਿਹੜਾ ਹੈ ਉਹ ਤੁਸੀਂ ਡਾਕਟਰ ਸਾਹਿਬ ਦੇ ਕਹੇ ਦੇ ਅਨੁਸਾਰ ਹੈ। ਜੇ ਉਦੋਂ ਬਾਅਦ ਚੱਲੋਗੇ ਤੇ ਸ਼ਾਇਦ ਤੁਹਾਨੂੰ ਸ਼ੜਬਿੰਦੂ ਤੇਲ ਪਾ ਕੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਦਿਮਾਗ ਨੂੰ ਕਿਸ ਲੈਵਲ ਦੇ ਉੱਤੇ ਫਾਇਦਾ ਕਰਦਾ ਹੈ ਤੇ ਕਿਸ ਤਰ੍ਹਾਂ ਲੈਵਲ ਦੀਆਂ ਜਿਹੜੀਆਂ ਉਹ ਮਿਰਚਾਂ ਲੜਦੀਆਂ ਨੇ ਤੁਹਾਡੇ ਦਿਮਾਗ ਨੂੰ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ ਤੇ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਇਸ ਵੀਡੀਓ ਦੇਖ ਕੇ ਫਾਇਦਾ ਹੁੰਦਾ ਹੈ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ news ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ ਜੀ।